ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰੂ ਪਾਤਸ਼ਾਹ ਦੀ ਸਾਜੀ ਨਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਬੇਨਤੀ ਕਰਨ ਲੱਗਿਆ ਹਾਂ, ਧਿਆਨ ਦੇਣਾ। ਜਿਸ ਵੇਲੇ ਅਕਾਲ ਪੁਰਖ ਨੇ ਦਸ਼ਮੇਸ਼ ਪਿਤਾ ਨੂੰ ਇਹ ਹੁਕਮ ਕੀਤਾ ਕਿ ਜਾ ਤੂੰ ਮਾਤ ਲੋਕ ਵਿੱਚ ਜਾ ਕੇ ਜ਼ੁਲਮ ਦਾ ਟਾਕਰਾ ਕਰਨਾ ਹੈ, ਤਾਂ ਉਸ ਵੇਲੇ ਦਸ਼ਮੇਸ਼ ਪਿਤਾ ਨੇ ਅਕਾਲ ਪੁਰਖ ਦੇ ਚਰਨ ਕਮਲਾਂ ਵਿੱਚ ਇੱਕ ਅਰਦਾਸ ਕੀਤੀ ਹੈ। ਉਹਨਾਂ ਲਾਈਨਾਂ ਨੂੰ ਉਦੇ ਕਰਨ ਵਾਲਾ sadhu Singh Patanga ਇਉਂ ਬੇਨਤੀ ਕਰਨ ਲੱਗਿਆ ਹੈ। ਹੱਥ ਜੋੜ ਇੱਕ ਕਰਾਂ ਅਰਦਾਸ ਦਾਤਾ, ਅੰਧਕਾਰ ਚੋਂ ਰਸਤਾ ਦਿਖਲਾ ਦਿਆ ਜੇ। ਮਾਤ ਲੋਕ ਤੇ ਜਾਣ ਦਾ ਹੁਕਮ ਦਿੱਤਾ, ਅੰਤ ਤੱਕ ਇਹ ਬਚਨ ਨਿਭਾ ਦਿਆ ਜੇ। ਬੇੜਾ ਜਰਜਰਾ ਵਿੱਚ ਹੈ ਛੇਕ ਲੱਖਾਂ, ਚੱਪੂ ਲਾ ਕੇ ਪਾਰ ਲੰਘਾ ਦਿਆ ਜੇ। ਔਕੜ ਆਵੇ ਜੇ ਰਸਤੇ ਦੇ ਵਿੱਚ ਮੇਰੇ, ਸੁੱਕੇ ਪੱਤੇ ਦੇ ਵਾਂਗ ਅਡਾ ਦਿਆ ਜੇ। ਦਇਆ ਦ੍ਰਿਸ਼ਟੀ ਤੇ ਕਿਰਪਾ ਦਾ ਹੱਥ ਦੇ ਕੇ ਸਾਰੇ ਰਾਹਾਂ ਨੂੰ ਰੌਸ਼ਨ ਕਰਵਾ ਦਿਆ ਜੇ। ਅੱਜ ਜ਼ੁਲਮ ਦੇ ਝੱਖੜ ਜੋ ਝੁੱਲਦੇ ਨੇ, ਅਮਨ ਸ਼ਾਂਤੀ ਦਾ ਛਿੱਟਾ ਲਾ ਦਿਆ ਜੇ। ਸਾਰੇ ਧਰਮਾਂ ਦਾ ਰਹਾਂ ਸਤਿਕਾਰ ਕਰਦਾ, ਐਸਾ ਸਾਂਝ ਦਾ ਪਾਠ ਸਿਖਲਾ ਦਿਆ ਜੇ। ਜਿਹੜਾ ਅੜੇ ਆ ਕੇ ਉਹੀਓ ਝੜੇ ਆ ਕੇ, ਪਾਠ ਵੀਰਤਾ ਵਾਲਾ ਸਿਖਲਾ ਦਿਆ ਜੇ। ਪੰਥ ਵੱਖਰਾ ਹੋਰ ਤਿਆਰ ਕਰ ਦਿਓ, ਜੇਕਰ ਕਰੋ ਸਹਾਇਤਾ ਅਕਾਲ ਮੇਰੇ। ਤਾਜ ਤਖਤ ਦੀ ਨਹੀਂ ਕੋਈ ਲੋੜ ਮੈਨੂੰ, ਆਹ ਨਿੱਕੇ ਜਿਹੇ ਦੋ ਸਵਾਲ ਮੇਰੇ। ਰਾਖੀ ਕਰਾਂ ਜਦ ਨਿਰਬਲ ਨਿਮਾਣਿਆਂ ਦੀ, ਅੰਗ ਸੰਗ ਰਹਿਣਾ ਬਣ ਕੇ ਢਾਲ ਮੇਰੇ। ਝੜ ਜਾਣ ਉਹ ਵਾਂਗ ਪਤੰਗਿਆਂ ਦੇ, ਦੁਸ਼ਟ ਅੜਨ ਜੋ ਆਣ ਕੇ ਨਾਲ ਮੇਰੇ।
ਆਪ ਰੱਖਿਓ ਸੀਸ ਤੇ ਹੱਥ ਮੇਰੇ, ਪੰਥ ਤੀਸਰਾ ਹੋਰ ਚਲਾ ਦਿਆਂਗਾ। ਸ਼ਕਤੀ ਫੂਕ ਦਿਉ ਵਿੱਚ ਨਿਮਾਣਿਆਂ ਦੇ, ਜਾਨ ਮੁਰਦਿਆਂ ਵਿੱਚ ਮੈਂ ਪਾ ਦਿਆਂਗਾ। ਛੱਡ ਦੇਣਗੇ ਤੱਕੜੀ ਵੱਟਿਆਂ ਨੂੰ, ਛੱਡ ਦੇਣਗੇ ਤੱਕੜੀ ਵੱਟਿਆਂ ਨੂੰ, ਖੰਡੇ ਸਭਨਾਂ ਦੇ ਹੱਥ ਫੜਾ ਦਿਆਂਗਾ। ਗੁੜ੍ਹਤੀ ਦੇ ਕੇ ਤੇਗ ਦੀ ਧਾਰ ਵਿੱਚੋਂ, ਚਿੜੀਆਂ ਕੋਲੋਂ ਮੈਂ ਬਾਜ ਤੁੜਵਾ ਦਿਆਂਗਾ। ਫੌਜ ਕਰੂੰ ਤਿਆਰ ਅਕਾਲੀਆਂ ਦੀ, ਫੌਜ ਕਰੂੰ ਤਿਆਰ ਅਕਾਲੀਆਂ ਦੀ, ਸ਼ੇਰ ਗਿੱਦੜਾਂ ਤਾਈਂ ਬਣਾ ਦਿਆਂਗਾ। ਐਸੇ ਹੋਣਗੇ ਸਿੱਖ ਮਰਜੀਵੜਿਓ, ਸਵਾ ਲੱਖ ਨਾਲ ਇੱਕ ਲੜਾ ਦਿਆਂਗਾ। ਆਕੜ ਖਾਨ ਆਕੀ ਨਾ ਕੋਈ ਰਹਿਣ ਦੇਣਾ, ਸਾਰੇ ਕਿਲੇ ਹੰਕਾਰ ਦੇ ਢਾਹ ਦਿਆਂਗਾ। ਸਦਾ ਰਹਿਣਗੇ ਨਾਲ ਪਤੰਗਿਆਂ ਦੇ, ਐਸੇ ਸਿੰਘ ਅਨਮੋਲ ਸਜਾ ਦਿਆਂਗਾ। ਆਕੜ ਖਾਨ ਆਕੀ ਨਾ ਕੋਈ ਰਹਿਣ ਦੇਣਾ, ਸਾਰੇ ਕਿਲੇ ਹੰਕਾਰ ਦੇ ਢਾਹ ਦਿਆਂਗਾ। ਸਦਾ ਰਹਿਣਗੇ ਨਾਲ ਪਤੰਗਿਆਂ ਦੇ, ਐਸੇ ਸਿੰਘ ਅਨਮੋਲ ਸਜਾ ਦਿਆਂਗਾ।